ਸੱਜਣਾ ਆਵੋ ਸੱਜਣਾ ਮਉ ਦੇਖਾ ਦਰਸ਼ਨ ਤੇਰਾ ਆ ਮਉ ਦੇਖਾ ਦਰਸ਼ਨ ਤੇਰਾ ਆ ਆਵੋ ਸੱਜਣਾ ਆਵੋ ਸੱਜਣਾ ਮਉ ਦੇਖਾ ਦਰਸ਼ਨ ਤੇਰਾ ਆ ਮਉ ਦੇਖਾ ਦਰਸ਼ਨ ਤੇਰਾ ਉਕਾਰ ਵਾਰ ਗੁਰੂ ਜੀ ਕੀ ਖਤੇ ਸ੍ਰੀ ਭਗਉਤੀ ਜੀ ਸਹਾਰੇ ਵਾਰ ਸ੍ਰੀ ਭਗਉਤੀ ਜੀ ਕੀ ਬਾਤ ਸਾਹੀ ਦਸਵੀਂ ਪ੍ਰਥਾ ਭਗਉਤੀ ਸੁਮਰਤਾ ਗੁਰ ਨਾਮਤ ਲੈ ਧਿਆਏ ਫਿਰ ਅੰਕਤ ਗੁਰ ਤੇ ਅਮਰਦਾਸ RAM DASਾਂ ਹੋਈ ਸਹਾਰੇ ਅਰਜਨ ਹਰਿ ਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਜਿਠੇ ਸਭ ਦੁਖ ਜਾਏ ਇਕ ਬਹਾਦਰ ਸਿੰਘ ਰਿਆ ਘਰ ਨਾ ਨਿੱਦ ਆਵੇ ਘਾਈ ਸਭ ਥਾਈ ਹੋਈ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਈ ਸਹਾਈ ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਲਾਰ ਦਾ ਧਿਆਨ ਧਰ ਕੇ ਬੋਲੋ ਜੀ ਜਾ ਪਿਆਰਿਆਂ ਚੌਹਾਂ ਸਹਿਜ ਜਾਗਿਆਂ ਚਾੜੀਆਂ ਮੁਕਤਿਆਂ ਹਟੀਆਂ ਜਪੀਆਂ ਤਪੀਆਂ ਜਿਨ੍ਹਾਂ ਨੇ ਨਾਮ ਜਪਿਆ ਵੰਡ ਛਕਿਆ ਦੇਖ ਚਲਾਈ ਤੇਗ ਵਾਹੀ ਦੇਖ ਕਰ ਅਣ ਮਿਠ ਕੀਤਾ ਤਿੰਨਾ ਪਿਆਰਿਆਂ ਸੁਪਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੰਦੋ ਜੀ ਮਹਿ ਤਸੀਸ ਦਿੱਤੇ ਬੰਦ ਬੰਦ ਕਟਵਾਏ ਖੋਪਰੀਆਂ ਲੁਹਾਈਆਂ ਦਿਰਖੜੀਆਂ ਤੇ ਚੜੇ ਆੜੀਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਦਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ ਦਿਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੁੱਲ ਸੰਜਾ ਤਖਤਾਂ ਸਰਬੱਤ ਗੁਰਦਵਾਰੀਆਂ ਦਾ ਧਿਆਨ ਕਰਕੇ ਬੋਲੋ ਜੀ ਪ੍ਰਥਮੇ ਸਰਬੱਤ ਖਾਲਸਾ ਦੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿ ਜੀ ਜੋ ਤੇ ਆਮਨ ਪਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾ ਤਹਾ ਰਸ਼ਿਆ ਰਿਆ ਇਤ ਦੇਗ ਤੇਗ ਫਤੇ ਦਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਈ ਖਾਲਸੇ ਜੀ ਦੇ ਬੋਲ ਬਾਲੇ ਗੁਰੂ ਜੀ ਕੀ ਦਾਨ ਕੇਸ ਦਾਨ ਰਹਿਤ ਦਾਨ ਬਵੇਤ ਦਾਨ ਵਿਸਾਹਾ ਦਾਨ ਪ੍ਰੋਸਾਦਾਨ ਦਾਨ ਸਿਰ ਦਾਨ ਨਾਮ ਦਾਨ ਸ੍ਰੀ ਅੰਮ੍ਰਿਤ ਸਰ ਸਾਹਿਬ ਜੀ ਦੇ ਦਰਸ਼ਨ ਇਸਨਾਣ ਚੰਕੀਆਂ ਝੰਡੇ ਬੂਵੇ ਜਗੋ ਜੋਗ ਅਤਲ ਭਗਤ ਕਾ ਜੈਕਾਰ ਮੁੱਲ ਜੀ ਦਕਨ ਦਾ ਮਾਨਨੀਵਾ ਮਾਤੇ ਉੱਚੀ ਮੱਤ ਪੱਤ ਦਾ ਰਖਾ ਆਪਵਾਹੀ ਗੁਰੂ ਹੈ ਆਕਾਲ ਪੁਰਖ ਅੰਤਰ ਜਾਨੀ ਆਪਣੀ ਬੰਥ ਦੀ ਸਦਾ ਸਹਾਈ ਦਾ ਤਾਰ ਜੀਓ ਸਰੀਂ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵੀ ਸ਼ੋਰ ਆ ਗਿਆ ਹੈ ਉਹਨਾਂ ਦੇ ਖੁੱਲੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬੈਸ਼ ਹੈ ਨਿਮਾਣਿਆਂ ਦੇ ਮਾਣਾਂ ਨੇ ਤਾਣਿਆਂ ਦੇ ਤਾ ਹਾਨਾ ਸਤਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਤਗੁਰ ਜੀ ਆਗਦੀ ਦੇ ਹਜੂਰ ਅਰਦਾਸ ਬੇਨਤੀ ਹੈ ਸਤਗੁਰ ਜੀ ਆਗਦੀ ਦੇ ਬਾਣੇ ਅੰਦਰ ਰਾਤ ਬਤੀਤ ਹੋਈ ਹੈ ਚਾਰ ਪਹਿਰ ਬਿਨ ਆ ਆਗਦੀ ਦੇ ਬਾਣੇ ਅੰਦਰ ਸੇਵਾ ਸਿਮਰਨ ਕਰਦਿਆਂ ਬਤੀਤ ਕਰਾਉਣਾ ਧੰਨ ਅਮਰ ਸਹੀਦ ਬਾਦਗ ਦੀਪ ਸਿੰਘ ਜੀ ਪਵਨ ਦੇ ਪਾਵਨ ਅਸਥਾਨ ਗੁਰਦੁਆਰਾ ਸਹੀਦ ਗੰਜ ਸਾਹਿਬ ਜੀ ਵਿਖੇ ਪਾਵਨ ਪਰਿਵਾਰ ਦੇ ਅੰਦਰ ਸੁੰਦਰ ਸਿੰਘਾਸਣ ਪਿਆਰ ਹਾਲਾ ਸਤ ਗੁਰੂ ਜੀ ਸਿੰਘਾਸਣ ਤੇ ਸੱਜ ਕੇ ਸੰਗਤਾਂ ਨੂੰ ਖੁੱਲੇ ਦਰਸ਼ਨ ਦੀਦਾਰ ਅਤੇ ਆਲਵੀ ਦਾ ਪਾਵਨ ਉਪਦੇਸ ਗੌਸ਼ੁਸ਼ ਕਰਕੇ ਨਿਹਾਲ ਨਿਹਾਲ ਕਰੇ ਸਤਿਗੁਰੂ ਜੀ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ ਤੇ ਅੱਲਾ ਫੋਲੋ ਪਿਤਾਵਾ ਸਵਾਵਾ ਦਰ ਪ੍ਰਵਾਨ ਕਰਨੀਆਂ ਯਾਤਰਾ ਸਭਨੇ ਕਰਨੀ ਸ਼ੋਭ ਪਾਵਨਾਵਾ ਪੂਰੀਆਂ ਕਰਨੀਆਂ ਸਰਬੱਤ ਦੇ ਕਾਰਜ ਰਾਸ ਕਰਨੇ ਸਤਿਗੁਰ ਦੀ ਸੰਗਤਾ ਹਾਜ਼ਰ ਹਨ ਆਪ ਜੀ ਦੇ ਪਾਵਨ ਸਰੂਪ ਸੁਖ ਆਸਣ ਅਸਥਾਨ ਤੋਂ ਪ੍ਰਕਾਸ਼ ਅਸਥਾਨ ਨੂੰ ਲੈ ਜਾਣਗੇ रस्तेान रस्ते संग रस्ते सही होई प्यारे मेल जिन बि मिलिया तेर न ਵਾਹਿਗੁਰੂ ਜੀ ਕੀ ਫਤਿਹ ਬੋਲੋ